ਜਿੱਦਾਂ ਕਿ ਸਾਰਿਆਂ ਨੂੰ ਪਤਾ ਹੈ, ਆਪਣਾ ਕੱਲ ਦਾ ਜਿਹੜਾ ਹੈਗਾ ਇਲੈਕਸ਼ਨਸ ਦਾ ਨੋਟੀਫਿਕੇਸ਼ਨ ਪ੍ਰੋਸੈਸ ਚਾਲੂ ਹੋ ਰਿਹਾ ਹੈ। ਸੋ ਜਿੱਦਾਂ ਹੀ ਨੋਟੀਫਿਕੇਸ਼ਨ ਗੈਜ਼ਟ ਦੇ ਵਿੱਚ ਅੱਜ ਰਾਤ ਮਿਡਨਾਈਟ ਨੂੰ ਪਬਲਿਸ਼ ਹੋ ਜਾਣਾ ਹੈ, ਤਾਂ ਅਸੀਂ ਨੋਟਿਸ ਫਾਰ ਇਲੈਕਸ਼ਨ ਬੁਲਾਵਾਂਗੇ ਕੱਲ, ਤੇ ਕੱਲ ਤੋਂ ਨੋਮੀਨੇਸ਼ਨ ਪ੍ਰੋਸੈਸ ਜਿਹੜਾ ਹੈਗਾ ਡਿਸਟ੍ਰਿਕਟਸ ਦੇ ਵਿੱਚ ਚਾਲੂ ਹੋ ਜਾਏਗਾ। ਨੋਮੀਨੇਸ਼ਨ ਕੱਲ ਤੋਂ ਲੈ ਕੇ ਚੌਦਾਂ ਤਰੀਕ ਤੱਕ ਜਿਹੜੀ ਹੈਗੀ ਨੋਮੀਨੇਸ਼ਨ ਦੀ ਲਾਸਟ ਡੇਟ ਹੈ, ਜਿਸ ਦੇ ਵਿੱਚ ਗਿਆਰਾਂ ਤੋਂ ਤਿੰਨ ਵਜੇ ਤੱਕ ਅ, ਜਾਂ ਤਾਂ ਮੈਂ ਜਾਂ ਮੇਰੇ ਬਿਹਾਫ ਤੇ A R O nomination paper accept ਕਰ ਸਕਦੇ ਨੇ। ਨੋਮੀਨੇਸ਼ਨ ਦਾ ਜਿਹੜਾ ਵੈਨਿਊ ਹੈਗਾ, ਰੂਮ ਨੰਬਰ ਇੱਕ ਸੌ ਤਿੰਨ ਡੀਸੀ ਆਫਿਸ ਦੇ ਵਿੱਚ, ਜਿਹੜਾ ਕਿ ਡਿਪਟੀ ਕਮਿਸ਼ਨਰ ਦੀ ਕੋਰਟ ਹੈ, ਉੱਥੇ ਸੈਟਅਪ ਕੀਤਾ ਹੈ ਐਂਡ ਉੱਥੇ ਸਾਰੇ ਪ੍ਰਬੰਧ ਕੀਤੇ ਗਏ ਨੇ। ਅ, ਜਿਹੜਾ ਸਕਰੂਟਨੀ ਦੀ ਡੇਟ ਹੈ, ਉਹ ਹੈਗੀ ਪੰਦਰਾਂ ਤਰੀਕ ਨੂੰ ਸਕਰੂਟਨੀ ਕੀਤੀ ਜਾਏਗੀ ਸਾਰੇ ਨੋਮੀਨੇਸ਼ਨ ਪੇਪਰਸ ਦੀ, ਤੇ ਉਸ ਤੋਂ ਬਾਅਦ ਜਿਹੜਾ ਵਿਡਰਾਅਲ ਹੈ, ਉਹ ਸਤਾਰਾਂ ਤਰੀਕ ਤੱਕ ਤੁਸੀਂ ਵਿਡਰਾਅਲ ਦੇ ਸਕਦੇ ਹੋ, ਫਰਾਈਡੇ ਤੱਕ, after the scrutiny is over. Poll the date ਸਾਰਿਆਂ ਨੂੰ ਪਤਾ ਹੈ, ਇੱਕ ਜੂਨ ਨੂੰ ਸਾਡੀ ਪੋਲਿੰਗ ਹੈ। ਸਿਕਿਉਰਿਟੀ ਡਿਪੋਜ਼ਿਟ ਜਿਹੜੀ ਹੈਗੀ ਪੱਚੀ ਹਜ਼ਾਰ for general candidate and twelve thousand five hundred, that is fifty percent of the general candidate, is for the S C candidate. Vehicle ਜਿਹੜੇ ਹੈਗੇ, ਸੌ ਮੀਟਰ ਦੇ ਦਾਇਰੇ ਦੇ ਵਿੱਚ ਤਿੰਨ ਵਹੀਕਲਸ ਹੀ ਆ ਸਕਦੇ ਨੇ ਕਿਸੇ ਵੀ ਕੈਂਡੀਡੇਟ ਦੇ, ਐਂਡ ਜਿਹੜੇ maximum number of person entering the hundred meter boundary nomination process ਲਈ, ਉਹ ਪੰਜ ਹੀ ਵਿਅਕਤੀ ਐਂਟਰ ਕਰ ਸਕਦੇ ਨੇ। ਜਿਹੜੀ ਰੈਕਗਨਾਈਜ਼ਡ ਨੈਸ਼ਨਲ ਤੇ ਸਟੇਟ ਪਾਰਟੀ ਹੈ, ਉੱਥੇ ਜਿਹੜਾ ਪ੍ਰਪੋਜ਼ਰ ਇੱਕ ਦੀ ਰਿਕੁਆਇਰਮੈਂਟ ਹੈ, ਤੇ ਜਿਹੜੇ ਰਜਿਸਟਰਡ ਅਨਰੈਕਗਨਾਈਜ਼ਡ ਪੋਲੀਟੀਕਲ ਪਾਰਟੀਆਂ ਨੇ ਜਾਂ ਇੰਡੀਪੈਂਡੈਂਟ ਨੇ, ਉਹਨਾਂ ਲਈ ਦਸ ਪ੍ਰਪੋਜ਼ਰਸ ਦੀ ਅ, ਲੋੜ ਹੈ, ਜਿਹੜੇ ਕਿ ਉਸੇ ਕਨਸਟੀਟੂਐਂਸੀ ਨੂੰ ਬਿਲੋਂਗ ਕਰਦੇ ਨੇ। ਅ, ਬਾਕੀ ਕੈਂਡੀਡੇਟਸ ਨੂੰ ਜਿਹੜੀ ਹੈ ਰੀਸੈਂਟ ਫੋਟੋਗ੍ਰਾਫ ਵਗੈਰਾ ਦੀ ਇਨਸਟਰਕਸ਼ਨਸ ਨੇ। ਐਫੀਡੇਵਿਟ ਦੇ ਵਿੱਚ ਜਿਹੜਾ ਫਾਰਮ ਛੱਬੀ ਹੈ, ਉਸ ਦੇ ਵਿੱਚ ਕੋਈ ਵੀ ਖਾਨਾ ਖਾਲੀ ਨਹੀਂ ਛੱਡਣਾ ਹੈ ਕੈਂਡੀਡੇਟ ਨੇ। ਅਗਰ ਕੋਈ ਨਹੀਂ ਪਤਾ ਤੇ ਉੱਥੇ ਨਾਟ ਐਪਲੀਕੇਬਲ ਜਾਂ ਨਿਲ ਜਾਂ ਨਾਟ ਨੋਨ। ਸੋ ਇਹਦਾ ਵੀ ਅਗਰ ਕੋਈ ਖਾਲੀ ਅ, ਕੋਈ ਕੈਂਡੀਡੇਟ ਛੱਡਦਾ, ਤਾਂ we will give them a notice ਕਿ ਇਹ ਤੁਹਾਡੇ ਬਲੈਂਕ ਨੇ, so they will have an opportunity to submit the revised affidavit. ਖਰਚੇ ਦੀ ਅ, ਜਿਹੜੀ ਲਿਮਿਟ ਹੈ, ਉਹ ਪਚਾਨਵੇਂ ਲੱਖ ਹੈਗੀ, ਐਂਡ ਜਿਹੜੀ ਖਰਚਾ ਕਿਸ ਬੇਸਿਸ ਤੇ ਕੈਲਕੂਲੇਟ ਕਰਨਾ ਹੈ, ਉਹ ਰੇਟ ਫਿਕਸ ਜਿਹੜੀ ਸੀਈਓ ਆਫਿਸ ਤੋਂ ਆਈ ਹੈ, ਉਹ ਅੱਜ ਅਸੀਂ ਪੋਲੀਟੀਕਲ ਪਾਰਟੀਆਂ ਦੇ ਸਾਰੇ ਨੁਮਾਇੰਦਿਆਂ ਨੂੰ ਇੱਕ ਉਹਨਾਂ ਦੀ ਕਾਪੀ ਦੇ ਦਿੱਤੀ ਹੈ। ਸੈਪਰੇਟ ਬੈਂਕ ਅਕਾਊਂਟ ਖੋਲ੍ਹਿਆ ਜਾਏਗਾ ਕੈਂਡੀਡੇਟ ਦਾ, ਜਾਂ ਤਾਂ ਅ, ਇਕੱਲੇ ਦਾ ਜਾਂ ਫਿਰ ਉਹਨਾਂ ਦੇ ਇਲੈਕਸ਼ਨ ਏਜੰਟ ਦੇ ਨਾਲ ਜੁਆਇੰਟ ਅਕਾਊਂਟ, ਜਿਹਦੇ ਵਿੱਚੋਂ ਇਹ ਪਚਾਨਵੇਂ ਲੱਖ ਦੀ ਲਿਮਿਟ ਖਰਚ ਹੋਣੀ ਹੈ। ਅ, ਬਾਕੀ ਜਿਹੜਾ ਹੈਗਾ ਇਹਨਾਂ ਦੇ ਨਾਲ ਕਿ ਕਿਸ ਟਾਈਪ ਦੇ ਨਾਲ ਅ, ਖਰਚਾ ਮੇਨਟੇਨ ਹੋਣਾ ਹੈ, ਉਹ ਰਜਿਸਟਰ ਕਿੱਦਾਂ ਮੇਨਟੇਨ ਕਰਦਾ, ਉਹਦੀ ਕਾਪੀ ਜਦੋਂ ਇਹ ਨੋਮੀਨੇਸ਼ਨ ਫਿਲ ਕਰਦੇ ਨੇ, ਖਰਚੇ ਦੀ ਰਜਿਸਟਰ ਦੀ ਕਾਪੀ ਅਸੀਂ ਦਿੱਤੀ ਜਾਊਗੀ। Single window system for all permission is operational in D C office. ਇਹ ਕਾਊਂਟਰ ਨੰਬਰ ਵੀਹ, ਗਰਾਊਂਡ ਫਲੋਰ, ਡੀਸੀ ਆਫਿਸ ਦੇ ਉੱਤੇ ਸਿੰਗਲ ਵਿੰਡੋ ਸਿਸਟਮ ਆਪਰੇਸ਼ਨਲ ਹੈ।
ਅ, ਜਿਹੜੀ ਪੋਲੀਟੀਕਲ ਪਾਰਟੀਆਂ ਨੇ ਪਰਮਿਸ਼ਨ ਲੈਣੀ ਹੈ, ਉਹ ਘੱਟੋ ਘੱਟ ਅਠਤਾਲੀ ਘੰਟੇ ਪਹਿਲੇ ਦੇ should apply, ਤਾਂ ਕਿ ਅਸੀਂ ਇਹਨੂੰ ਟਾਈਮਲੀ ਪ੍ਰੋਸੈਸ ਕਰ ਸਕੀਏ। ਅ, ਤੇ ਜਿਹੜੇ ਵੀ ਨਿੱਜੀ ਦੁਕਾਨ ਜਾਂ ਮਕਾਨਾਂ ਦੇ ਉੱਤੇ ਪੋਸਟਰ ਬੈਨਰ ਲੱਗਦੇ ਨੇ, ਉਹਦਾ ਇੱਕ ਕਨਸੈਂਟ ਫਾਰਮ ਹੁੰਦਾ ਹੈ। ਉਹ ਕਨਸੈਂਟ ਫਾਰਮ ਸਾਰਿਆਂ ਨੂੰ ਸਰਕੂਲੇਟ ਕੀਤਾ ਹੈ ਤਾਂ ਕਿ ਆਪਣੇ ਕੋਲ ਮੇਨਟੇਨ ਰੱਖੀਏ। ਜਿਹਦੇ ਕੋਲ ਕਨਸੈਂਟ ਫਾਰਮ ਨਹੀਂ ਹੈ, then flying squad will be removing and also issuing notice ਜਿਸ ਪਾਰਟੀ ਦੇ ਉਹ ਉੱਥੇ ਪੋਸਟਰ ਬੈਨਰ ਲੱਗੇ ਹੋਏ ਸੀਗੇ। ਤੇ ਸੁਪਰੀਮ ਕੋਰਟ ਦੀ ਹਦਾਇਤਾਂ ਮੁਤਾਬਿਕ ਜਿਹੜਾ ਲਾਊਡ ਸਪੀਕਰ ਦਾ ਟਾਈਮ ਹੈ, ਛੇ ਵਜੇ ਤੋਂ ਲੈ ਕੇ ਦਸ ਵਜੇ ਤੱਕ ਦਾ ਹੈਗਾ। ਕੱਲ ਨੋਟੀਫਿਕੇਸ਼ਨ ਦੇ ਚਾਲੂ ਹੋਣ ਤੋਂ ਬਾਅਦ ਸਾਡੀ ਸਟੈਟਿਕ ਸਰਵੇਲੈਂਸ ਟੀਮਾਂ ਨਾਕੇ ਲੱਗ ਜਾਣਗੇ। ਤੇਤੀ ਨਾਕੇ ਹਰ ਅੱਠ ਅੱਠ ਘੰਟੇ ਦੀ ਸ਼ਿਫਟਾਂ ਦੇ ਵਿੱਚ ਲ- ਅ, ਲੱਗੇ ਹੋਣਗੇ। ਅ, ਬਾਕੀ ਬ੍ਰੌਡਲੀ ਹੁਣ ਜਿਹੜੀ ਹੈ, ਕਿਉਂਕਿ ਰਿਵਾਈਜ਼ਡ ਸਾਡੀ ਵੋਟਰ ਸੂਚੀ ਹੈ, ਪਹਿਲਾਂ ਆਪਾਂ ਡਿਊਰਿੰਗ ਨੋਟੀਫਿਕੇਸ਼ਨ ਪ੍ਰੈਸ ਕਾਨਫਰੰਸ ਕੀਤੀ ਸੀਗੀ, ਉਦੋਂ ਉੱਨੀ ਲੱਖ ਅਠਾਹਠ ਹਜ਼ਾਰ ਵੋਟਰ ਸੀਗੇ, ਹੁਣ ਸਾਡੇ ਉੱਨੀ ਲੱਖ ਇਕਾਨਵੇਂ ਹਜ਼ਾਰ ਵੋਟਰ ਹੈ। ਐਂਡ ਕੁਝ ਫਾਰਮ, ਕਿਉਂਕਿ ਚਾਰ ਮਈ ਜਦੋਂ ten days before the last date of nomination ਤੱਕ ਤੁਸੀਂ ਨਵੇਂ ਫਾਰਮ ਦੇ ਸਕਦੇ ਹੋ, ਤੇ ਸਾਨੂੰ ਉਮੀਦ ਹੈ ਵੀ ਇਹ ਜਿਹੜਾ ਹੈਗਾ ਨੰਬਰ ਆਫ ਵੋਟਰਸ ਵੀਹ ਲੱਖ ਕ੍ਰਾਸ ਕਰ ਜਾਣਗੇ ਇਨ ਦੀ ਡਿਸਟ੍ਰਿਕਟ।